ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਸਵੇਰੇ ਮੱਸਿਆ ਦਾ ਤਿਉਹਾਰ ਹੈ ਜੀ, ਤੇ ਜੇਕਰ ਇਸ ਦਿਨ ਤੁਸੀਂ ਜੋਤ ਜਗਾ ਲੈਂਦੇ ਹੋ ਦੇਸੀ ਘਿਓ ਦੀ, ਤਾਂ ਇਸ ਦੇ ਫਾਇਦੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਹਾਡੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਆ ਜਾਣਗੀਆਂ। ਇਸ ਦੇ ਫਾਇਦੇ ਸੁਣ ਕੇ ਤੁਹਾਡੇ ਹੋਸ਼ ਉੱਡਣ ਵਾਲੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਮੱਸਿਆ ਦੇ ਪਵਿੱਤਰ ਦਿਨ ਦੇ ਉੱਤੇ ਜੇਕਰ ਤੁਸੀਂ ਘਰਾਂ ਦੇ ਵਿੱਚ ਜੋਤ ਜਗਾਉਣੀ ਹੈ ਤਾਂ ਤੁਸੀਂ ਇਹਨਾਂ ਸਾਵਧਾਨੀਆਂ ਨੂੰ ਜ਼ਰੂਰ ਵਰਤ ਲਿਓ। ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ, ਕਿਉਂਕਿ ਸਾਧ ਸੰਗਤ ਜੀ ਬਹੁਤ ਸਾਰੇ ਭੈਣ ਭਰਾਵਾਂ ਦਾ ਇਹੀ ਸਵਾਲ ਹੁੰਦਾ ਹੈ, ਅਸੀਂ ਸ਼ਹੀਦ ਸਿੰਘਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ, ਜੋਤ ਨੂੰ ਕਿਸ ਤਰ੍ਹਾਂ ਲਗਾਉਣਾ ਚਾਹੀਦਾ ਹੈ ਤੇ ਕਿਵੇਂ ਸੰਭਾਲ ਕਰਨੀ ਚਾਹੀਦੀ ਹੈ। ਇਹ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਵਿੱਚ ਕਰਨ ਵਾਲੇ ਹਾਂ ਜੀ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਜੋਤ ਦੀ ਬੜੀ ਮਹੱਤਤਾ ਹੈ। ਕਈ ਵਾਰੀ ਸੰਗਤਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਕਿ ਇਸ ਦੀ ਅਸਲ ਵਿੱਚ ਮਰਿਆਦਾ ਕੀ ਹੈ। ਕਈ ਵਾਰ ਅਸੀਂ ਜੋਤ ਜਗਾਉਣ ਸਮੇਂ ਕੁਝ ਗਲਤੀਆਂ ਕਰ ਬੈਠਦੇ ਹਾਂ, ਤਾਂ ਘਰਾਂ ਵਿੱਚ ਜਿਹੜੀਆਂ ਵੀ ਬੀਬੀਆਂ ਹਨ ਜਾਂ ਜਿਹੜੇ ਵੀ ਗੁਰਸਿੱਖ ਵੀਰ ਜੋਤ ਲਗਾਉਂਦੇ ਹਨ, ਉਹ ਇਸ ਵੀਡੀਓ ਨੂੰ ਧਿਆਨ ਨਾਲ ਸਰਵਣ ਕਰ ਲੈਣ ਜੀ ਤੇ ਇਹ ਮਰਿਆਦਾ ਦੇ ਬਾਰੇ ਦੂਜਿਆਂ ਨੂੰ ਵੀ ਦੱਸ ਦੇਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਮਰਿਆਦਾ ਦੇ ਸੰਬੰਧ ਵਿੱਚ ਕੀ ਹੈ? ਘਰ ਦੇ ਵਿੱਚ ਜਿਹੜੀ ਜੋਤ ਆਪਾਂ ਜਗਾਉਂਦੇ ਹਾਂ, ਕਈ ਵਾਰੀ ਲੋਕ ਵੱਡੀ ਗਲਤੀ ਕਰਦੇ ਹਨ, ਉਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ ਹੁੰਦਾ, ਜੋਤ ਨੂੰ ਨੀਵੀਂ ਜਗ੍ਹਾ ਤੇ ਰੱਖ ਦਿੰਦੇ ਹਨ। ਜੋਤ ਹਮੇਸ਼ਾ ਸਾਧ ਸੰਗਤ ਜੀ ਉੱਚੀ ਜਗ੍ਹਾ ਤੇ ਜਗਾ ਕੇ ਹੀ ਰੱਖਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਸਾਨੂੰ ਕੀ ਹੁੰਦਾ ਹੈ ਕਿ ਥੱਲੇ ਰੱਖ ਕੇ ਜੋਤ ਲਗਾ ਦਿੰਦੇ ਹਾਂ। ਇਹ ਜੋਤ ਦੀ ਮਰਿਆਦਾ ਸਾਧ ਸੰਗਤ ਜੀ ਨਹੀਂ ਹੈ। ਤੁਸੀਂ ਵੇਖਿਆ ਹੋਣਾ ਹੈ ਕਿ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਜਦੋਂ ਜੋਤ ਜਗਾਈ ਜਾਂਦੀ ਹੈ ਤੇ ਕਿਸੇ ਵੀ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜੋਤ ਜਗਾਉਂਦੇ ਹਨ। ਹੁਣ baba deep singh ji ਦੇ ਸਥਾਨ ਤੇ ਸਦਾ ਹੀ ਸ਼ਹੀਦਾਂ ਸਾਹਿਬ ਜੋਤ ਜਗਦੀ ਹੀ ਰਹਿੰਦੀ ਹੈ। ਉਹ ਕਦੇ ਵੀ ਨੀਚੇ ਸਥਾਨ ਤੇ ਥੋੜ੍ਹੀ ਹੁੰਦੀ ਹੈ। ਸ਼ਹੀਦਾਂ ਦੀ ਜੋਤ ਉੱਚੀ ਜਗ੍ਹਾ ਤੇ ਹੁੰਦੀ ਹੈ। ਤਾਂ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਪਹਿਲੀ ਗੱਲ ਤਾਂ ਇਹੀ ਕਿ ਜੋਤ ਨੂੰ ਹਮੇਸ਼ਾ ਉੱਚੇ ਸਥਾਨ ਤੇ ਹੀ ਰੱਖਣਾ ਚਾਹੀਦਾ ਹੈ।
ਬੜਾ ਅਦਬ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਜਿਹੜੀ ਜੋਤ ਹੈ ਹਮੇਸ਼ਾ ਦੇਸੀ ਘਿਓ ਦੀ ਹੀ ਹੋਣੀ ਚਾਹੀਦੀ ਹੈ। ਸਿੱਖ ਦੇ ਧਰਮ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਜੋਤ ਜਿਹੜੀ ਹੈ ਉਹ ਦੇਸੀ ਘਿਓ ਦੀ ਹੀ ਲਗਾਇਆ ਕਰੋ। ਕੁਝ ਲੋਕ ਟਿੱਪਣੀਆਂ ਵੀ ਕਰਦੇ ਹਨ ਕਿ ਜੋਤ ਦੇਸੀ ਘਿਓ ਦੀ ਨਹੀਂ ਲਾਉਣੀ ਚਾਹੀਦੀ, ਦੇਸੀ ਘਿਓ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਹੈ ਕਿ ਇਹਦੀ ਅਸਲ 'ਚ ਮਰਿਆਦਾ ਕੀ ਹੈ। ਇਹ ਤਾਂ ਪੁਰਾਤਨ ਸਮੇਂ ਤੋਂ ਮਰਿਆਦਾ ਚੱਲਦੀ ਆ ਰਹੀ ਹੈ। ਇਹ ਜੋਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਹੁੰਦੀ ਹੈ। ਸੰਗਤਾਂ ਉਹਨੂੰ ਨਮਸਤਕ ਕਰਦੀਆਂ ਹਨ ਤੇ ਉਹਨਾਂ ਦੀ ਸ਼ਰਧਾ ਬਣੀ ਹੁੰਦੀ ਹੈ। ਜਿਹਨੇ ਕਦੇ ਬਾਹਰ ਜੋਤ ਨਹੀਂ ਜਗਾਈ, ਉਹ ਆਪਣੇ ਮਨ ਦੀ ਜੋਤ ਜਿਹੜੀ ਹੈ ਉਹਨੂੰ ਕਿਵੇਂ ਜਗਾਵੇਗਾ? ਤਾਂ ਸਾਧ ਸੰਗਤ ਜੀ, ਜੋਤ ਜਗਾਉਂਦੇ ਸਮੇਂ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਉਹ ਜਿਹੜੀ ਜਗ੍ਹਾ ਹੈ ਉਹਦੇ ਤੇ ਮਿੱਟੀ ਪਈ ਹੋਵੇ। ਕਈ ਵਾਰੀ ਹੁੰਦਾ ਹੈ ਜੋ ਤੁਸੀਂ ਜਿੱਥੇ ਜੋਤ ਜਗਾਉਂਦੇ ਹੋ, ਜੋਤ ਵਿੱਚੋਂ ਬਾਹਰ ਜਿਹੜੀ ਹੈ ਉਹ ਡਿੱਗ ਰਹੀ ਹੁੰਦੀ ਹੈ, ਜਾਂ ਧੂਫ ਵੀ ਘਰਾਂ ਦੇ ਵਿੱਚ ਲਗਾਉਂਦੇ ਹਾਂ ਤੇ ਅਸੀਂ ਉਸ ਜਗ੍ਹਾ ਦੀ ਸਾਫ਼ ਸਫਾਈ ਹਰ ਰੋਜ਼ ਨਹੀਂ ਕਰਦੇ। ਅਸੀਂ ਵੇਖਦੇ ਹਾਂ ਕਈ ਘਰਾਂ ਦੇ ਵਿੱਚ ਜੋਤ ਦੇ ਆਸ-ਪਾਸ ਵੀ ਸਫਾਈ ਨਹੀਂ ਹੁੰਦੀ। ਜਿਹਦੇ ਘਰ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਦੇ ਵਿੱਚ ਗੁਰੂ ਦੀ ਜੋਤ ਦਾ ਸਤਿਕਾਰ ਨਹੀਂ, ਉਹ ਗੁਰੂ ਘਰ ਤੋਂ ਕਦੇ ਖੁਸ਼ੀਆਂ ਪ੍ਰਾਪਤ ਨਹੀਂ ਕਰ ਸਕਦੇ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਝ ਨਹੀਂ ਲੈ ਸਕਣਗੇ। ਇਸ ਕਰਕੇ ਸਤਿਕਾਰ, ਅਦਬ ਕਰਨਾ ਬੜਾ ਜ਼ਰੂਰੀ ਹੈ। ਸਾਧ ਸੰਗਤ ਜੀ, ਸਫਾਈ 'ਚ ਤਾਂ ਰੱਬ ਵਸਦਾ ਹੈ। ਇਸ ਕਰਕੇ ਤੁਸੀਂ ਪੂਰੀ ਸਫਾਈ ਦੇ ਨਾਲ ਹੀ ਜੋਤ ਲਗਾਉਣੀ ਹੈ। ਆਪਣੇ ਕਈ ਵਾਰੀ ਮਿੱਟੀ ਬੜੀ ਉੱਡਦੀ ਹੈ। ਮਿੱਟੀ ਦੇ ਨਿੱਕੇ ਨਿੱਕੇ ਬਰੀਕ ਕਣ ਹੁੰਦੇ ਹਨ, ਕਿਵੇਂ ਨਾ ਕਿਵੇਂ ਜਾਲੀਆਂ ਦੇ ਵਿੱਚੋਂ ਹੀ ਅੰਦਰ ਆ ਜਾਂਦੇ ਹਨ। ਕਈ ਵਾਰੀ ਸਾਨੂੰ ਇੰਜ ਹੁੰਦਾ ਹੈ ਕਿ ਘਰ ਵਿੱਚ ਜਾਲੀਆਂ ਲੱਗੀਆਂ ਹਨ, ਕਿਹੜਾ ਮਿੱਟੀ ਅੰਦਰ ਆ ਜਾਵੇਗੀ। ਚੰਗੀ ਤਰ੍ਹਾਂ ਵੇਖਿਓ ਸਾਧ ਸੰਗਤ ਜੀ, ਕੱਪੜਾ ਫੇਰ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਮਿੱਟੀ ਕਿੰਨੀ ਆਉਂਦੀ ਹੈ। ਸਫਾਈ ਜਿਵੇਂ ਕਮਰਿਆਂ ਦੀ ਰੱਖਣੀ ਜ਼ਰੂਰੀ ਹੈ, ਉਸੇ ਤਰ੍ਹਾਂ ਹੀ ਬਿਲਕੁਲ ਜਿੱਥੇ ਜੋਤ ਲੱਗਦੀ ਹੈ ਉੱਥੇ ਵੀ ਵੱਧ ਤੋਂ ਵੱਧ ਸਫਾਈ ਰੱਖਣੀ ਜ਼ਰੂਰੀ ਹੈ। ਤਾਂ ਇਹ ਬੜੀ ਹੀ ਮਹੱਤਵਪੂਰਨ ਗੱਲ ਹੈ, ਇਸ ਨੂੰ ਪੱਲੇ ਨਾਲ ਬੰਨ੍ਹ ਲੈਣਾ। ਫਿਰ ਘਰ ਦੇ ਵਿੱਚ ਆਪ ਜੀ ਦੇ ਜਦੋਂ ਗੁਰੂ ਦਾ ਸਤਿਕਾਰ ਹੋਵੇਗਾ, ਫਿਰ ਤੁਹਾਡਾ ਸਤਿਕਾਰ ਹੋਣਾ ਕੋਈ ਔਖੀ ਗੱਲ ਨਹੀਂ। ਸਾਧ ਸੰਗਤ ਜੀ, ਜੋਤ ਜਦੋਂ ਆਪਾਂ ਜਗਾ ਦਿੱਤੀ ਹੈ, ਉਹਨੂੰ ਬੁਝਾਈਏ ਕਿਵੇਂ? ਕਈ ਐਡੇ ਮੂਰਖ ਹੁੰਦੇ ਹਨ, ਮਾਫ ਕਰਨਾ। ਸਾਧ ਸੰਗਤ ਜੀ, ਉਹ ਫੂਕ ਮਾਰਨ ਲੱਗ ਪੈਂਦੇ ਹਨ ਜੋਤ ਨੂੰ। ਜਿਹੜੇ ਆਪਣੇ ਮੂੰਹ ਦੇ ਵਿੱਚੋਂ ਹਵਾ ਹੁੰਦੀ ਹੈ, ਉਹ ਤਾਂ ਜੂਠੀ ਹੁੰਦੀ ਹੈ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਸਾਰਾ ਕੁਝ ਹੀ ਜਗਤ ਜੋਟਾ ਹੈ, ਭਾਵ ਕਿ ਇੱਕ ਮਰਿਆਦਾ ਹੁੰਦੀ ਹੈ। ਆਪਾਂ ਮਰਿਆਦਾ ਦਾ ਪਾਲਣ ਕਰਨਾ ਹੈ, ਮਰਿਆਦਾ ਕਾਇਮ ਕਰਨੀ ਹੈ। ਜੋ ਆਪ ਮਰਿਆਦਾ ਸਿੱਖੀ, ਉਹੀ ਤਾਂ ਦੂਜਿਆਂ ਨੂੰ ਸਿਖਾਵਾਂਗੇ। ਜੋਤ ਨੂੰ ਫੂਕ ਕਦੇ ਵੀ ਮਾਰ ਕੇ ਨਹੀਂ ਬੁਝਾਉਣਾ ਚਾਹੀਦਾ।
ਜੋਤ ਹਮੇਸ਼ਾ ਜਿਹੜੀ ਹੈ ਉਹਨੂੰ ਜਗਦਿਆਂ ਹੀ ਰਹਿਣ ਦੇਣਾ ਚਾਹੀਦਾ ਹੈ। ਸਾਧ ਸੰਗਤ ਜੀ, ਸਾਡੇ ਕਹਿਣ ਦਾ ਭਾਵ ਹੈ ਜੀ ਕਿ ਜੋਤ ਦੇ ਉੱਪਰ ਪਾਣੀ ਪਾ ਕੇ ਵੀ ਨਹੀਂ ਬੁਝਾਉਣਾ ਚਾਹੀਦਾ ਤੇ ਨਾ ਹੀ ਫੂਕ ਮਾਰ ਕੇ ਬੁਝਾਉਣਾ ਚਾਹੀਦਾ ਹੈ। ਅਸੀਂ ਤਾਂ ਹੈਰਾਨ ਹਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਦੇ ਨਾਲ ਧਿਆਨ ਦੇ ਨਾਲ ਅਸੀਂ ਸੁਣਦੇ ਹੀ ਨਹੀਂ। ਅੱਜ ਤੱਕ ਬਜ਼ੁਰਗਾਂ ਦਾ ਜੋਤ ਵਿੱਚ ਇੰਨਾ ਵਿਸ਼ਵਾਸ ਸੀ ਕਿ ਜਦੋਂ ਉਹਨਾਂ ਨੇ ਸ਼ਾਮ ਨੂੰ ਬੱਤੀ ਵੀ ਜਗਾਉਣੀ ਤਾਂ ਵਾਹਿਗੁਰੂ ਕਹਿਣਾ। ਅੱਜ ਦੇ ਲੋਕ ਨਹੀਂ ਆਖਦੇ। ਅੱਜ ਤਾਂ ਆਪਾਂ ਸੱਚ ਛੱਡਦੇ ਹੀ ਜਾ ਰਹੇ ਹਾਂ। ਅਸੀਂ ਪਦਾਰਥਵਾਦੀ ਲੋਕ ਬਣ ਚੁੱਕੇ ਹਾਂ। ਤੁਸੀਂ ਸੁਣਿਆ ਹੋਵੇਗਾ ਪੁਰਾਣੇ ਬਜ਼ੁਰਗਾਂ ਨੇ ਜਦੋਂ ਸ਼ਾਮ ਹੋਣੀ, ਉਧਰੋਂ ਬਾਬਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਕਰਨਾ ਤੇ ਇਹਨਾਂ ਨੇ ਕਹਿਣਾ ਵਾਹਿਗੁਰੂ, ਜਾਂ ਬੱਤੀ ਫਿਰ ਜਗਾਉਣੀ ਤੇ ਕਹਿਣਾ ਵਾਹਿਗੁਰੂ ਵਾਹਿਗੁਰੂ ਆਖਦੇ ਹੀ ਰਹਿਣਾ। ਹਰ ਵੇਲੇ ਇਹਨਾਂ ਦੇ ਮਨ ਵਿੱਚ ਵਾਹਿਗੁਰੂ ਚੱਲਦਾ ਰਹਿੰਦਾ ਸੀ ਤੇ ਇਹ ਉਸ ਵੇਲੇ ਖੁਸ਼ ਵੀ ਕਿੰਨੇ ਸਨ। ਅੱਜ ਸਾਨੂੰ ਮਰਿਆਦਾ ਭੁੱਲਦੀ ਜਾ ਰਹੀ ਹੈ। ਸਾਡੀ ਤਾਂ ਆਪ ਦੀ ਮਰਿਆਦਾ ਸੀ ਕਿ ਅਸੀਂ ਚੇਲਾ ਬਣਾ ਦਿੱਤੇ ਹਨ, ਬਸ ਗੁਰੂ ਬਣ ਬੈਠੇ ਹਾਂ ਆਪ ਹੀ। ਬਹੁਤ ਵੱਡੀ ਭੁੱਲ ਹੋ ਗਈ ਹੈ, ਵੱਡੀ ਗਲਤੀ ਹੈ। ਤਾਂ ਜੋਤ ਨੂੰ ਕਦੇ ਵੀ ਫੂਕ ਮਾਰ ਕੇ ਨਹੀਂ ਬੁਝਾਉਣਾ ਚਾਹੀਦਾ। ਇਹ ਗਲਤੀ ਤੁਸੀਂ ਭੁੱਲ ਕੇ ਨਾ ਕਰਿਓ। ਕੋਈ ਗੱਲ ਨਹੀਂ, ਜੇ ਕਈ ਵਾਰ ਹੁੰਦਾ ਕਿ ਤੁਸੀਂ ਇਹ ਸੁਣ ਰਹੇ ਹੋ ਵਿਚਾਰ ਤੇ ਤੁਸੀਂ ਆਖਦੇ ਹੋ ਮੈਂ ਤਾਂ ਇਹ ਗਲਤੀ ਕਰ ਬੈਠਾ ਹਾਂ, ਫਿਰ ਕਿਉਂ ਐਵੇਂ ਹੀ ਚਲੋ ਤੁਸੀਂ ਗੱਲ ਅੱਗੇ ਤੋਂ ਸਮਝ ਲੈਣੀ। ਗੁਰੂ ਸਾਹਿਬ ਜੀ ਤਾਂ ਔਗਣਾਂ ਨੂੰ ਬਖਸ਼ ਲੈਂਦੇ ਹਨ ਕਿ ਸਾਨੂੰ ਪਤਾ ਨਹੀਂ ਸੀ। ਇਹ ਮੈਂ ਤੁਹਾਨੂੰ ਜਿਹੜੀਆਂ ਹੁਣ ਗੱਲਾਂ ਜੋਤ ਬਾਰੇ ਦਸੀਆਂ ਹਨ ਉਹਨਾਂ ਤੇ ਅਮਲ ਜ਼ਰੂਰ ਕਰ ਲੈਣਾ। ਸਾਧ ਸੰਗਤ ਜੀ, ਕਈ ਵਾਰੀ ਅਸੀਂ ਜੋਤ ਬੁਝਾਉਂਦੇ ਹਾਂ, ਆਸੇ-ਪਾਸੇ ਪਲਾਸਟਿਕ ਦੇ ਮੋਮੀ ਕਾਗਜ਼ ਦੇ ਲਿਫਾਫੇ ਅਸੀਂ ਜਦੋਂ ਰੱਖੇ ਹੁੰਦੇ ਹਨ, ਇਹ ਵੀ ਨਾਲ ਹੀ ਰੱਖ ਦਿੰਦੇ ਹਾਂ। ਕਈ ਵਾਰੀ ਧੂਫ ਵਾਲੇ ਲਿਫਾਫੇ ਹੁੰਦੇ ਹਨ ਤੇ ਉਹ ਵੀ ਜੋਤ ਦੇ ਕੋਲ ਹੀ ਰੱਖ ਦਿੰਦੇ ਹਾਂ। ਉਹਦੇ ਨਾਲ ਅੱਗ ਲੱਗਣ ਦਾ ਖਤਰਾ ਫਿਰ ਵੱਧ ਜਾਂਦਾ ਹੈ। ਇਹ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਾਂ ਸ਼ਰਧਾ ਭਾਵਨਾ ਦੇ ਨਾਲ ਜੋਤ ਜਗਾਈਏ ਤੇ ਆਪਣਾ ਹੀ ਨੁਕਸਾਨ ਕਰਵਾ ਬੈਠੀਏ ਤੇ ਦੋਸ਼ ਜਿਹੜਾ ਹੈ ਉਹ ਗੁਰੂ ਨੂੰ ਦੇ ਦੇਈਏ। ਸਾਧ ਸੰਗਤ ਜੀ, ਇਸ ਗੱਲ ਦਾ ਖਾਸ ਧਿਆਨ ਰੱਖ ਲੈਣਾ। ਮੋਮੀ ਕਾਗਜ਼ ਤੇ ਮੋਮੀ ਪਲਾਸਟਿਕ ਦੇ ਲਿਫਾਫੇ ਜਿਹੜੇ ਹੁੰਦੇ ਹਨ ਉਹਨਾਂ ਨੂੰ ਅੱਗ ਬੜੀ ਛੇਤੀ ਲੱਗਦੀ ਹੈ। ਇਸ ਲਈ ਤੁਸੀਂ ਜੋਤ ਜਗਾਉਂਦੇ ਸਮੇਂ ਇਸ ਸਾਵਧਾਨੀ ਨੂੰ ਵਰਤ ਲੈਣਾ। ਕਈ ਵਾਰ ਸਾਡੀ ਅਣਗਹਿਲੀ ਦੇ ਕਾਰਨ ਅਣਹੋਣੀ ਘਟਨਾ ਵਾਪਰ ਜਾਂਦੀ ਹੈ। ਭੁੱਲ ਕੇ ਵੀ ਇਸ ਚੀਜ਼ ਨੂੰ ਤੁਸੀਂ ਨਹੀਂ ਕਰਨਾ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਹ ਜੋਤ ਲਗਾਉਣ ਦਾ ਅਸਲ ਵਿੱਚ ਮਹੱਤਵ ਕੀ ਹੈ, ਜੋਤ ਕਿਉਂ ਲਗਾਈ ਜਾਂਦੀ ਹੈ। ਪੁਰਾਣੇ ਬਜ਼ੁਰਗ, ਪੁਰਾਣੀਆਂ ਬੀਬੀਆਂ ਉਹ ਘਰ ਦੇ ਵਿੱਚ ਜੋਤ ਲਗਾਉਂਦੇ ਸਨ, ਪਰ ਅਸੀਂ ਹੁਣ ਹਟ ਚੁੱਕੇ ਹਾਂ। ਆਪਾਂ ਕਿਉਂ ਨਹੀਂ ਜਗਾਉਂਦੇ? ਜੋਤ ਤਾਂ ਸਭ ਤੋਂ ਪਹਿਲੀ ਗੱਲ ਹੈ। ਜਿਹੜੀਆਂ ਅੱਜ ਕੱਲ੍ਹ ਧੂਫਾਂ ਵਿਕਦੀਆਂ ਹਨ ਬਾਜ਼ਾਰਾਂ ਦੇ ਵਿੱਚ, ਉਹਨਾਂ ਵਿੱਚ ਕੀ ਮਿਲਾਵਟ ਹੋਈ ਹੈ ਉਹਦੇ ਬਾਰੇ ਤਾਂ ਸਾਨੂੰ ਕੁਝ ਵੀ ਪਤਾ ਨਹੀਂ ਹੁੰਦਾ।
ਉਹਦਾ ਕਈ ਵਾਰ ਧੂੰਆਂ ਸਾਡੇ ਨੱਕ ਦੇ ਵਿੱਚ ਹੁੰਦਾ ਹੈ, ਹਾਨੀਕਾਰਕ ਬਣ ਜਾਂਦਾ ਹੈ, ਗਲੇ ਲਈ ਹਾਨੀਕਾਰਕ ਬਣ ਜਾਂਦਾ ਹੈ। ਇਹ ਗੱਲ ਪਾਠੀ ਸਿੰਘ ਵੱਧ ਜਾਣਦੇ ਹਨ। ਉਹਦੇ ਨਾਲੋਂ ਤਾਂ ਭਾਈ ਜਿਹੜੀ ਜੋਤ ਹੈ ਉਹ ਲਾਉਣੀ ਬੜੀ ਵਧੀਆ ਹੈ। ਅਗਰਬੱਤੀ ਦੇ ਨਾਲੋਂ ਵੀ ਜੋਤ ਦਾ ਮਹੱਤਵ ਜ਼ਿਆਦਾ ਮੰਨਿਆ ਜਾਂਦਾ ਹੈ, ਕਿਉਂਕਿ ਹੁਣ ਕਿਹੜਾ ਅਗਰਬੱਤੀ ਘਰ ਵਿੱਚ ਤਿਆਰ ਕਰਦੇ ਹਨ। ਪਹਿਲਾਂ ਹੁੰਦਾ ਸੀ ਕਿ ਸਮਾਨ ਲਿਆਉਣਾ ਤੇ ਉਹਦੀ ਬਜ਼ੁਰਗਾਂ ਨੇ ਘਰ ਵਿੱਚ ਹੀ ਅਗਰਬੱਤੀ ਤਿਆਰ ਕਰ ਲੈਣੀ, ਤੇ ਤੁਸੀਂ ਵੇਖੀ ਹੋਵੇਗੀ ਕਿ ਕੋਲਿਆਂ ਤੇ ਪਾਈ ਹੋਈ ਹੌਲੀ ਹੌਲੀ ਅਗਰਬੱਤੀ ਤਿਆਰ ਕਰਦੇ ਰਹਿਣਾ। ਅਖੰਡ ਪਾਠ ਸਾਹਿਬ ਦੇ ਵਿੱਚ ਵੀ ਲਗਾਈ ਜਾਂਦੀ ਸੀ, ਕਿਉਂਕਿ ਉਸ ਸਮੇਂ ਬਾਜ਼ਾਰਾਂ ਦੇ ਵਿੱਚ ਨਹੀਂ ਸੀ ਵਿਕਦੀ। ਸਾਧ ਸੰਗਤ ਜੀ, ਮੱਸਿਆ ਦੇ ਦਿਨ ਤੁਸੀਂ ਪਰਮਾਤਮਾ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਜੋਤ ਜਗਾ ਕੇ ਜੇਕਰ ਤੁਸੀਂ ਪੰਜ ਬਾਣੀਆਂ ਦਾ ਪਾਠ ਨਹੀਂ ਕਰ ਸਕਦੇ ਤੇ ਕਮ ਸੇ ਕਮ ਤੁਸੀਂ ਮੂਲ ਮੰਤਰ ਦਾ ਹੀ ਜਾਪ ਕਰ ਲਓ। ਜੇਕਰ moolmantar da jaap ਕਰ ਹੀ ਰਹੇ ਹੋ, ਜੇਕਰ ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਇਸ ਦਿਨ ਇੱਕ sukhmani sahib ਦਾ ਪਾਠ ਵੀ ਕਰ ਸਕਦੇ ਹੋ। ਵੇਖ ਲੈਣਾ ਜੀ, ਫਿਰ ਧੰਨ ਧੰਨ baba deep singh ji ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ, ਕਿਉਂਕਿ sukhmani sahib ਦਾ ਪਾਠ ਤਾਂ ਹੈ ਹੀ ਸੁੱਖਾਂ ਦੀ ਮਨੀ, ਤੁਹਾਨੂੰ ਸੁੱਖ ਦੇਣ ਲਈ ਹੈ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ ਇਹ ਜਾਪ। ਜੇਕਰ ਇੰਨਾ ਸਮਾਂ ਤੁਹਾਡੇ ਕੋਲ ਨਾ ਹੋਵੇ ਤਾਂ moolmantar da jaap, ਗੁਰਮੰਤਰ ਹੀ ਦਾ ਹੀ ਜਾਪ ਕਰ ਲਿਆ ਕਰੋ, ਤਾਂ ਵੇਖ ਲੈਣਾ ਪਰਮਾਤਮਾ ਤੁਹਾਡੇ ਨਾਲ ਹਰ ਜਗ੍ਹਾ ਸਹਾਈ ਹੋ ਜਾਣਗੇ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਨਾਲ ਬਣ ਜਾਵੇਗੀ, ਤੁਹਾਡੇ ਸਾਰੇ ਹੀ ਕਾਰਜ ਰਾਸ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।